ਹਾਂਜੀ, ਸਤਿ ਸ੍ਰੀ ਅਕਾਲ ਜੀ ਸਮੂਹ ਸ਼ਹਿਰ ਵਾਸੀਆਂ ਨੂੰ ਤੇ ਵਾਰਡ ਵਾਸੀਆਂ ਨੂੰ। ਮੈਂ ਸੁਰਿੰਦਰ ਕੁਮਾਰ ਸ਼ਿੰਦੀ, ਉਮੀਦਵਾਰ ਕਾਂਗਰਸ ਪਾਰਟੀ ਵੱਲੋਂ ਐਲਾਨਿਆ ਗਿਆ ਆ ਅਤੇ ਸਮੂਹ ਵੋਟਰਾਂ ਨੂੰ, 4 ਨੰਬਰ ਦੇ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਆ ਕਿ ਮੈਨੂੰ ਆਪਣਾ ਅਣਮੁੱਲਾ ਕੱਲਾ ਕੱਲਾ ਵੋਟ ਪਾ ਕੇ ਕਾਮਯਾਬ ਬਣਾਓ, ਤਾਂ ਜੋ ਤੁਹਾਡੀਆਂ ਕਿਸੇ ਵੀ ਤਰ੍ਹਾਂ ਦੀਆਂ ਜੋ ਵੀ ਮੁਸ਼ਕਲਾਂ ਨੇ, ਮੈਂ ਪਹਿਲ ਦੇ ਆਧਾਰ 'ਤੇ ਹੱਲ ਕਰਾ ਸਕਾਂ। ਸੋ ਮੇਰੀ ਆਪਣੇ 4 ਨੰਬਰ ਦੇ, 5 ਨੰਬਰ ਦੇ ਦੋਵੇਂ ਨਿਵਾਸੀਆਂ ਨੂੰ ਬੇਨਤੀ ਹੈ ਕਿ ਜਿਹੜੀਆਂ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਸਾਡੇ ਰਸ਼ਮੀ ਜੈਨ ਜੀ ਵੀ ਐਲਾਨੇ ਗਏ ਨੇ, ਉਹਨਾਂ ਦਾ ਵੀ ਵੱਧ ਚੜ੍ਹ ਕੇ ਸਹਿਯੋਗ ਦਈਏ ਤੇ ਉਹਨਾਂ ਨੂੰ ਵੀ ਵੱਡੀ ਲੀਡ ਨਾਲ ਜਿਤਾਈਏ। ਤੇ ਮੈਂ ਆਪਣੇ ਵੱਲੋਂ ਫੇਰ ਦੁਬਾਰਾ ਬੇਨਤੀ ਕਰ ਰਿਹਾ, ਮੈਂ ਪਿਛਲੀਆਂ ਸਰਕਾਰਾਂ 'ਚ ਵੀ ਅਕਾਲੀ ਦਲ ਵੇਲੇ ਬੜੀ ਵੱਡੀ ਲੀਡ ਨਾਲ ਜਿੱਤਿਆ ਸੀ ਔਰ ਮੇਰੇ ਵਾਰਡ ਦੇ ਵਿੱਚ ਵਿਕਾਸ ਵੱਲੋਂ ਪਹਿਲਾਂ ਵੀ ਕੋਈ ਕਮੀ ਨਹੀਂ ਰਹੀ। ਮੇਰੇ ਵੱਲੋਂ ਆਪਣੇ ਪੈਨਸ਼ਨਾਂ ਦਾ ਵੀ ਬੜਾ ਵੱਡਾ ਜਿਹੜਾ ਉਪਰਾਲਾ ਸੀ, ਉਹ ਬਹੁਤ ਵੱਡੇ ਪੱਧਰ 'ਤੇ ਪੂਰੇ ਵਾਰਡ ਦੇ ਵਿੱਚ ਜੋ ਵੀ ਪੈਨਸ਼ਨਾਂ ਦਾ ਕੰਮ ਸੀ, ਵਿਧਵਾ ਬੀਬੀਆਂ ਭੈਣਾਂ ਨੂੰ ਆਪਣੇ ਸਿਲਾਈ ਮਸ਼ੀਨਾਂ ਦਾ ਸੀਗਾ, ਮੇਰੇ ਵੱਲੋਂ ਕੀਤਾ ਗਿਆ। ਵਾਰਡ ਦੇ ਵਿੱਚ ਗਲੀਆਂ ਨਾਲੀਆਂ ਦਾ ਜੋ ਵੀ ਕੰਮ ਆ ਔਰ ਕਿਸੇ ਨਾਲ ਵੀ ਜਾਣ ਆਉਣ ਬਾਰੇ ਪਹਿਲ ਦੇ ਆਧਾਰ 'ਤੇ ਹਮੇਸ਼ਾ ਹਾਜ਼ਰ ਰਿਹਾ ਅਤੇ ਹਾਜ਼ਰ ਰਹੂੰਗਾ। ਮੇਰੀ ਵਾਰਡ ਨਿਵਾਸੀਆਂ ਨੂੰ ਫਿਰ ਬੇਨਤੀ ਆ, 4 ਨੰਬਰ ਦੇ ਜਿੰਨੇ ਵੀ ਸੂਝਵਾਨ ਵੋਟਰ ਨੇ, ਸਪੋਰਟਰ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ ਅਤੇ ਕਰਦਾ ਰਹੂੰਗਾ। ਮੈਨੂੰ ਕਾਮਯਾਬ ਬਣਾਓ। ਜਿਸ ਵੀ ਵਾਰਡ ਵਿੱਚੋਂ ਪੂਰੇ ਸ਼ਹਿਰ ਵਿੱਚ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ ਖੜ੍ਹੇ ਹਨ, ਉਹਨਾਂ ਲਈ ਵੀ ਮੈਂ ਬੇਨਤੀ ਕਰਦਾ ਕਿ ਉਹਨਾਂ ਨੂੰ ਵੀ ਆਪਣਾ ਇਕੱਲਾ ਇਕੱਲਾ ਵੋਟ ਪਾ ਕੇ ਕਾਮਯਾਬ ਬਣਾਓ, ਤਾਂ ਕਿ ਨਗਰ ਕੌਂਸਲ ਵਿੱਚ ਅਸੀਂ ਆਪਣਾ ਪ੍ਰਧਾਨ ਬਣਾ ਸਕੀਏ। ਔਰ ਜੋ ਆਪ ਸਰਕਾਰ ਵੱਲੋਂ ਸਾਡੇ ਨਾਲ ਵਧੀਕੀਆਂ ਕੀਤੀਆਂ ਗਈਆਂ ਹਨ, ਉਹ ਸਾਰੇ ਸ਼ਹਿਰ ਨੂੰ ਜਾਣੂ ਆ। ਪੂਰੇ ਇਤਿਹਾਸ ਦੇ ਵਿੱਚ ਕਦੇ ਇੱਦਾਂ ਨਹੀਂ ਹੋਇਆ ਕਿ ਲੋਕਾਂ ਦੇ ਪੇਪਰ ਰੱਦ ਹੋਏ ਹੋਣ। ਸੋ ਇਸ ਦਾ ਜਵਾਬ ਸਮੂਹ ਵੋਟਰਾਂ ਨੂੰ ਬੇਨਤੀ ਹੈ ਕਿ ਆਪਣੀਆਂ ਵੋਟਾਂ ਪਾ ਕੇ ਆਪਣਾ ਸਹਿਯੋਗ ਦਿਓ ਔਰ ਕਾਂਗਰਸ ਪਾਰਟੀ ਦਾ ਪ੍ਰਧਾਨ ਬਣਾਓ। ਵਾਰਡ ਨੰਬਰ 4 ਦੇ ਸਮੂਹ ਵੋਟਰਾਂ ਨੂੰ ਫੇਰ ਬੇਨਤੀ ਕਰਦਾ ਕਿ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਮੈਨੂੰ ਕਾਮਯਾਬ ਬਣਾਓ, ਕਿ ਤੁਹਾਡੀ ਸੇਵਾ ਦੇ ਵਿੱਚ ਪਹਿਲਾਂ ਵੀ ਹਾਜ਼ਰ ਰਿਹਾ ਹਾਂ ਅਤੇ ਹੁਣ ਵੀ ਸਦਾ ਹਾਜ਼ਰ ਹਾਂ। ਸੋ ਮੇਰੀ ਬੇਨਤੀ ਆ ਕਿ ਆਪਣਾ ਆਸ਼ੀਰਵਾਦ ਦਿਓ ਅਤੇ ਮੈਨੂੰ ਕਾਮਯਾਬ ਬਣਾਓ। ਤੁਹਾਡੀ ਮੈਨੂੰ ਇਕੱਲੇ ਇਕੱਲੇ ਵੋਟਰ ਦੀ, ਸਪੋਰਟਰ ਦੀ ਬੜੀ ਲੋੜ ਆ। ਵਾਰਡ ਨੰਬਰ 4 ਦੇ ਸਮੂਹ ਵੋਟਰਾਂ ਨੂੰ ਫੇਰ ਬੇਨਤੀ ਕਰਦਾ ਕਿ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਮੈਨੂੰ ਕਾਮਯਾਬ ਬਣਾਓ, ਕਿ ਤੁਹਾਡੀ ਸੇਵਾ ਦੇ ਵਿੱਚ ਪਹਿਲਾਂ ਵੀ ਹਾਜ਼ਰ ਰਿਹਾ ਹਾਂ ਅਤੇ ਹੁਣ ਵੀ ਸਦਾ ਹਾਜ਼ਰ ਹਾਂ। ਸੋ ਮੇਰੀ ਬੇਨਤੀ ਆ ਕਿ ਆਪਣਾ ਆਸ਼ੀਰਵਾਦ ਦਿਓ ਅਤੇ ਮੈਨੂੰ ਕਾਮਯਾਬ ਬਣਾਓ। ਤੁਹਾਡੀ ਮੈਨੂੰ ਇਕੱਲੇ ਇਕੱਲੇ ਵੋਟਰ ਦੀ, ਸਪੋਰਟਰ ਦੀ ਬੜੀ ਲੋੜ ਆ। ਧੰਨਵਾਦ ਜੀ। ਵਾਰਡ ਨੰਬਰ 4 ਦੇ ਸਮੂਹ ਵੋਟਰਾਂ ਨੂੰ ਫੇਰ ਬੇਨਤੀ ਕਰਦਾ ਕਿ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਮੈਨੂੰ ਕਾਮਯਾਬ ਬਣਾਓ, ਕਿ ਤੁਹਾਡੀ ਸੇਵਾ ਦੇ ਵਿੱਚ ਪਹਿਲਾਂ ਵੀ ਹਾਜ਼ਰ ਰਿਹਾ ਹਾਂ ਅਤੇ ਹੁਣ ਵੀ ਸਦਾ ਹਾਜ਼ਰ ਹਾਂ। ਸੋ ਮੇਰੀ ਬੇਨਤੀ ਆ ਕਿ ਆਪਣਾ ਆਸ਼ੀਰਵਾਦ ਦਿਓ ਅਤੇ ਮੈਨੂੰ ਕਾਮਯਾਬ ਬਣਾਓ। ਤੁਹਾਡੀ ਮੈਨੂੰ ਇਕੱਲੇ ਇਕੱਲੇ ਵੋਟਰ ਦੀ, ਸਪੋਰਟਰ ਦੀ ਬੜੀ ਲੋੜ ਆ। ਧੰਨਵਾਦ ਜੀ।